ਕੀ 2027 'ਚ ਭਾਜਪਾ ਤੇ ਅਕਾਲੀ ਦਲ ਇਕੱਠੇ ਨਜ਼ਰ ਆਉਣਗੇ? ਕੀ ਅੰਦਰ ਖਾਤੇ ਸਮਝੌਤੇ ਚੱਲ ਰਹੇ ਨੇ? ਕੀ ਹੁਣ ਇਸ ਤੇ ਪੱਕੀ ਮੋਹਰ ਲੱਗਣ ਵਾਲੀ ਹੈ? ਆਖਰ ਚੱਲ ਕੀ ਰਿਹਾ ਹੈ ਅਕਾਲੀ ਦਲ ਤੇ ਭਾਜਪਾ ਵਿਚਾਲੇ? ਅੱਜ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਦਰਅਸਲ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ 350 ਸਾਲਾਂ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਸਮਾਗਮ ਅਨੰਦਪੁਰ ਸਾਹਿਬ 'ਚ ਕਰਵਾਏ ਜਾ ਰਹੇ ਨੇ। ਇਸੇ ਲੜੀ ਤਹਿਤ ਮਾਨ ਸਰਕਾਰ ਵੀ ਕੀਰਤਨ ਦਰਬਾਰ ਲਗਾਉਣ ਜਾ ਰਹੀ ਸੀ, ਜਿਸ ਲਈ ਉਹਨਾਂ ਨੇ SGPC ਤੋਂ ਮਨਜ਼ੂਰੀ ਮੰਗੀ ਪਰ ਪੰਜਾਬ ਸਰਕਾਰ ਨੂੰ ਸ਼੍ਰੋਮਣੀ ਕਮੇਟੀ ਨੇ ਇਹ ਕਹਿ ਕੇ ਮਨਜ਼ੂਰੀ ਨਹੀਂ ਦਿੱਤੀ ਕਿ ਧਾਰਮਿਕ ਸਮਾਗਮਾਂ 'ਚ ਸਰਕਾਰ ਦੀ ਦਖਲ ਅੰਦਾਜ਼ੀ ਚੰਗੀ ਨਹੀਂ। ਸਰਕਾਰ SGPC ਦਾ ਸਹਿਯੋਗ ਕਰ ਸਕਦੀ ਹੈ ਪਰ ਸਮਾਗਮ ਕਰਵਾ ਨਹੀਂ ਸਕਦੀ। ਪਰ ਹੁਣ ਪੰਜਾਬ BJP ਨੇ ਵੀ ਅਨੰਦਪੁਰ ਸਾਹਿਬ 'ਚ ਕੀਰਤਨ ਦਰਬਾਰ ਕਰਵਾਉਣ ਦਾ ਐਲਾਨ ਕਰ ਦਿੱਤਾ ਹੈ ਤੇ ਸਵਾਲ ਇਹ ਹੈ ਕਿ SGPC Bhajpa ਨੂੰ ਵੀ ਇਨਕਾਰ ਕਰੇਗੀ ਜਾਂ ਉਹਨਾਂ ਦੇ ਸਮਾਗਮ 'ਚ ਕੋਈ ਅੜਚਨ ਨਹੀਂ ਆਉਣ ਦਿੱਤੀ ਜਾਵੇਗੀ? ਹੁਣ ਜੇਕਰ SGPC ਨੇ ਭਾਜਪਾ ਨੂੰ ਮਨਜ਼ੂਰੀ ਦੇ ਦਿੱਤੀ ਤਾਂ ਇਹ ਸਵਾਲ ਖੜ੍ਹਾ ਹੋ ਜਾਵੇਗਾ ਕਿ ਕੀ ਇਹ ਫੈਸਲਾ ਧਾਰਮਿਕ ਹੈ ਜਾਂ ਸਿਆਸੀ? ਕੀ ਇਸ ਦੇ ਪਿੱਛੇ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਵਿਚਾਲੇ ਮੁੜ ਨੇੜਤਾ ਦੀ ਸ਼ੁਰੂਆਤ ਛੁਪੀ ਹੋਈ ਹੈ? ਹੁਣ ਰਾਜਨੀਤਿਕ ਨਿਗਾਹਾਂ ਅਨੰਦਪੁਰ ਸਾਹਿਬ ਵੱਲ ਟਿਕੀਆਂ ਹੋਈਆਂ ਨੇ, ਕਿਉਂਕਿ ਜੇ ਇਹ ਪ੍ਰੋਗਰਾਮ ਬਿਨਾਂ ਕਿਸੇ ਰੁਕਾਵਟ ਦੇ ਹੋ ਗਿਆ ਤੇ ਇਹ ਪੰਜਾਬ ਦੀ ਸਿਆਸਤ 'ਚ ਅਕਾਲੀ BJP ਰਿਸ਼ਤਿਆਂ ਦੇ ਮਿਲਾਪ ਰਾਗ ਦੀ ਮੁੜ ਸ਼ੁਰੂਆਤ ਹੋ ਸਕਦੀ ਹੈ। ਦੱਸ ਦਈਏ ਕਿ BJP ਵੱਲੋਂ ਹੁਣ ਤੱਕ ਇਹੀ ਕਿਹਾ ਜਾਂਦਾ ਹੈ ਕਿ ਉਹ ਇਕੱਲੇ 117 ਸੀਟਾਂ ਤੇ ਚੋਣ ਲੜਨ ਦੀ ਤਿਆਰੀ ਕਰ ਰਹੇ ਨੇ, ਪਰ ਫਿਰ ਵੀ ਸਿਆਸੀ ਗਲਿਆਰਿਆਂ 'ਚ ਦੋਵਾਂ ਪਾਰਟੀਆਂ ਦੇ ਸਮਝੌਤੇ ਦੀਆਂ ਚਰਚਾਵਾਂ ਅਕਸਰ ਦੇਖਣ ਨੂੰ ਮਿਲਦੀਆਂ ਨੇ। ਹੁਣ ਵੇਖਣਾ ਹੋਵੇਗਾ ਕਿ SGPC ਦੇ ਦਰਬਾਰ 'ਚ ਸਿਰਫ ਕੀਰਤਨ ਦੀ ਧੁਨ ਗੂੰਜੇਗੀ ਜਾਂ ਸਿਆਸਤ ਦਾ ਸੁਰ ਵੀ ਸੁਣਾਈ ਦੇਵੇਗਾ। ਜੇ BJP ਦਾ ਦਰਬਾਰ ਸਫਲ ਰਿਹਾ ਤੇ ਸਿਰਫ ਰਾਗ ਨਹੀਂ, ਰਿਸ਼ਤਿਆਂ ਦੀ ਦੁਬਾਰਾ ਤਾਰ ਜੋੜਨ ਵਾਲੀ ਤਬੀਅਤ ਦਾ ਸੁਰ ਵੀ ਹੋਵੇਗਾ।